ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੋਭੀ ਦੇ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾਵਾਂਗੇ। ਚਲੋ ਜੀ ਵੇਖ ਲੈਂਦੇ ਹਾਂ ਇਹ ਪਰੌਂਠੇ ਕਿਵੇਂ ਬਣਦੇ ਨੇ।
ਇਹ ਪਰੌਂਠੇ ਬਣਾਉਣ ਦੇ ਲਈ ਮੈਂ ਇੱਕ ਕੌਲੀ ਗੋਭੀ ਲਈ ਹੈ। ਗੋਭੀ ਨੂੰ ਮੈਂ ਉਬਾਲ ਲਿਆ ਸੀ। ਗੋਭੀ ਨੂੰ ਬਾਉਲ ਦੇ ਵਿੱਚ ਪਾਵਾਂਗੇ ਤੇ ਇਸ ਤਰੀਕੇ ਨਾਲ ਮੈਸ਼ ਕਰ ਲਵਾਂਗੇ ਗੋਭੀ ਨੂੰ।
ਅੱਜ ਆਪਾਂ ਗੋਭੀ ਨੂੰ ਉਬਾਲ ਕੇ ਇਸ ਦੇ ਪਰੌਂਠੇ ਬਣਾਵਾਂਗੇ। ਇਸ ਦੇ ਲਈ ਗੋਭੀ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਗੋਭੀ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇਸ ਤਰੀਕੇ ਨਾਲ ਇਹ ਪਰੌਂਠੇ ਬਹੁਤ ਹੀ ਟੇਸਟੀ ਬਣਨਗੇ। ਜਿਵੇਂ ਤੁਹਾਨੂੰ ਕੱਚੇ ਆਲੂ ਦੇ ਪਰੌਂਠੇ ਵਾਲੀ ਵੀਡੀਓ ਵਧੀਆ ਲੱਗੀ ਸੀ, ਇਹ ਵੀਡੀਓ ਵੀ ਤੁਹਾਨੂੰ ਉਨੀ ਹੀ ਵਧੀਆ ਲੱਗੇਗੀ। ਹੁਣ ਮੈਂ ਗੋਭੀ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਗੋਭੀ ਨੂੰ ਕਿਚਨ ਟਾਵਲ ਉੱਪਰ ਪਾ ਕੇ ਨਿਚੋੜ ਲਵਾਂਗੇ ਤਾਂ ਕਿ ਗੋਭੀ ਦੇ ਵਿੱਚ ਪਾਣੀ ਨਾ ਰਹੇ ਤੇ ਇਸ ਦੇ ਪਰੌਂਠੇ ਵਧੀਆ ਬਣਨ। ਇਸ ਦੇ ਲਈ ਗੋਭੀ ਨੂੰ ਨਿਚੋੜ ਲਵਾਂਗੇ ਕਿਚਨ ਟਾਵਲ ਉੱਪਰ ਪਾ ਕੇ। ਇਸ ਤਰੀਕੇ ਨਾਲ ਜੇਕਰ ਆਪਾਂ ਗੋਭੀ ਨੂੰ ਨਿਚੋੜ ਲਵਾਂਗੇ ਤੇ ਗੋਭੀ ਦੇ ਵਿੱਚ ਪਾਣੀ ਨਹੀਂ ਰਹੇਗਾ ਤੇ ਗੋਭੀ ਦੇ ਪਰੌਂਠੇ ਫਟਣਗੇ ਨਹੀਂ। ਪਰੌਂਠੇ ਬਣਾਉਣ ਵੇਲੇ ਆਪਾਂ ਗਰਮ-ਗਰਮ ਗੋਭੀ ਨੂੰ ਮੈਸ਼ ਕਰਕੇ ਨਹੀਂ ਲਾਵਾਂਗੇ ਪਰੌਂਠਿਆਂ ਦੇ ਵਿੱਚ, ਇਸ ਦੇ ਨਾਲ ਪਰੌਂਠੇ ਫਟ ਜਾਣਗੇ। ਗੋਭੀ ਨੂੰ ਆਪਾਂ ਹੱਥ ਨਾਲ ਵੀ ਨਿਚੋੜ ਸਕਦੇ ਹਾਂ ਜੀ, ਪਰ ਇਸ ਤਰੀਕੇ ਦੇ ਨਾਲ ਗੋਭੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹੇਗਾ। ਗੋਭੀ ਨੂੰ ਨਿਚੋੜ ਕੇ ਇਸ ਦਾ ਸਾਰਾ ਪਾਣੀ ਕੱਢ ਦੇਵਾਂਗੇ। ਤੁਸੀਂ ਦੇਖੋਗੇ ਜੀ ਗੋਭੀ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹੇਗਾ ਤੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਬਾਉਲ ਦੇ ਵਿੱਚ ਗੋਭੀ ਨੂੰ ਕੱਢ ਲਵਾਂਗੇ। ਹੁਣ ਗੋਭੀ ਨੂੰ ਚਮਚ ਨਾਲ ਜਾਂ ਫੋਰਕ ਨਾਲ ਇੱਕ ਵਾਰ ਮਿਕਸ ਕਰ ਲਵਾਂਗੇ ਦੁਬਾਰਾ ਤੋਂ। ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ ਗੋਭੀ ਦੇ ਵਿੱਚ।
ਇੱਕ ਹਰੀ ਮਿਰਚ ਪਾਵਾਂਗੇ ਇਸ ਤਰੀਕੇ ਦੀ ਕੱਟੀ ਹੋਈ। ਪਿਆਜ਼ ਪਾਵਾਂਗੇ। ਮੈਂ ਇੱਥੇ ਸਾਰੀਆਂ ਚੀਜ਼ਾਂ ਆਪਣੇ ਹਿਸਾਬ ਨਾਲ ਲਈਆਂ ਨੇ, ਜਿੰਨੇ ਕੁ ਆਪਾਂ ਪਰੌਂਠੇ ਬਣਾਉਣੇ ਹੋਣ ਆਪਾਂ ਉਸ ਹਿਸਾਬ ਨਾਲ ਸਾਰੀਆਂ ਚੀਜ਼ਾਂ ਲੈ ਲਵਾਂਗੇ। ਥੋੜ੍ਹਾ ਜਿਹਾ ਟਮਾਟਰ ਪਾਵਾਂਗੇ, ਟਮਾਟਰ ਦੇ ਬੀਜ ਨਹੀਂ ਪਾਵਾਂਗੇ। ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ। ਟਮਾਟਰ ਪਿਆਜ਼ ਨੂੰ ਮਿਕਸ ਕਰ ਲਵਾਂਗੇ ਗੋਭੀ ਦੇ ਵਿੱਚ। ਇਸ ਤਰੀਕੇ ਦੇ ਕਲਰਫੁੱਲ ਸਟਫਿੰਗ ਵਾਲੇ ਪਰੌਂਠੇ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਥੋੜ੍ਹਾ ਜਿਹਾ ਸਾਬਤ ਕੁੱਟਿਆ ਹੋਇਆ ਧਨੀਆ ਪਾਵਾਂਗੇ, ਇਸ ਦੇ ਨਾਲ ਪਰੌਂਠੇ ਬਹੁਤ ਵਧੀਆ ਬਣਦੇ ਨੇ। ਇੱਕ ਛੋਟਾ ਚਮਚਾ ਅਜਵਾਇਣ ਪਾਵਾਂਗੇ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ ਇਸ ਤਰੀਕੇ ਦਾ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਗੋਭੀ ਵਾਲੇ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਨੇ। ਅੱਧਾ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਜਿੰਨਾ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਮਿਰਚ ਉਸ ਹਿਸਾਬ ਨਾਲ ਪਾਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਗੋਭੀ ਦੇ ਵਿੱਚ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਇਸ ਟਾਈਮ ਪਰੌਂਠਿਆਂ ਦੀ ਸਟਫਿੰਗ ਦੇ ਵਿੱਚ ਨਮਕ ਨਹੀਂ ਪਾਵਾਂਗੇ। ਨਮਕ ਉਦੋਂ ਪਾਵਾਂਗੇ ਜਦੋਂ ਆਪਾਂ ਇਸ 'ਤੇ ਪਰੌਂਠੇ ਬਣਾਉਣੇ ਹੋਣ। ਗੋਭੀ ਦੇ ਵਿੱਚ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਗੋਭੀ ਦੀ ਸਟਫਿੰਗ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਹੁਣ ਇਸ ਤਰੀਕੇ ਦੀ ਸਟਫਿੰਗ ਬਣ ਕੇ ਤਿਆਰ ਹੈ। ਸਵਾਦ ਅਨੁਸਾਰ ਨਮਕ ਪਾਵਾਂਗੇ ਸਟਫਿੰਗ ਦੇ ਵਿੱਚ। ਮਿਕਸ ਕਰ ਲਵਾਂਗੇ ਨਮਕ ਨੂੰ ਗੋਭੀ ਦੀ ਸਟਫਿੰਗ ਦੇ ਵਿੱਚ।
ਇਸ ਤਰੀਕੇ ਨਾਲ ਆਪਾਂ ਰੋਜ਼ ਬੱਚਿਆਂ ਦੇ ਟਿਫਿਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਵੇਂ-ਨਵੇਂ ਪਰੌਂਠੇ ਬਣਾ ਕੇ ਦੇ ਸਕਦੇ ਹਾਂ। ਨਾਸ਼ਤੇ ਦੇ ਵਿੱਚ ਇਸ ਤਰੀਕੇ ਦੇ ਪਰੌਂਠੇ ਬਹੁਤ ਹੀ ਟੇਸਟੀ ਲੱਗਦੇ ਨੇ। ਹੁਣ ਆਪਾਂ ਇਸ ਦੇ ਪਰੌਂਠੇ ਬਣਾ ਲਵਾਂਗੇ। ਪਰੌਂਠੇ ਬਣਾਉਣ ਦੇ ਲਈ ਆਟਾ ਮੈਂ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ। ਆਟੇ ਦੇ ਪੇੜੇ ਕਰ ਲਵਾਂਗੇ। ਜਿਹੜੇ ਇੱਕ ਸਾਈਜ਼ ਦਾ ਪਰੌਂਠਾ ਬਣਾਉਣਾ ਹੋਵੇ, ਆਪਾਂ ਉਸ ਦੇ ਹਿਸਾਬ ਨਾਲ ਪੇੜਾ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਪਰੌਂਠੇ ਨੂੰ ਪਤਲਾ ਪਤਲਾ ਵੇਲ ਲਵਾਂਗੇ। ਸਾਰੀਆਂ ਸਾਈਡਾਂ ਤੋਂ ਪਰੌਂਠੇ ਨੂੰ ਇੱਕਸਾਰ ਵੇਲ ਲਵਾਂਗੇ। ਹੁਣ ਜੋ ਸਟਫਿੰਗ ਬਣਾ ਕੇ ਰੱਖੀ ਸੀ ਗੋਭੀ ਦੀ, ਉਹ ਸਟਫਿੰਗ ਰੱਖਾਂਗੇ ਪਰੌਂਠੇ ਦੇ ਵਿੱਚ। ਹੁਣ ਆਪਾਂ ਥੋੜ੍ਹੀ ਜਿਹੀ ਸਟਫਿੰਗ ਪਰੌਂਠੇ ਦੇ ਵਿੱਚ ਰੱਖਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਟਫਿੰਗ ਨੂੰ ਸੈੱਟ ਕਰ ਲਵਾਂਗੇ ਪਰੌਂਠੇ ਦੇ ਵਿੱਚ। ਹੁਣ ਪਰੌਂਠੇ ਨੂੰ ਇਸ ਤਰੀਕੇ ਨਾਲ ਮੋੜ ਲਵਾਂਗੇ, ਇਸ ਤਰੀਕੇ ਨਾਲ ਫੋਲਡ ਕਰ ਲਵਾਂਗੇ। ਪਰੌਂਠੇ ਨੂੰ ਆਪਾਂ ਜਿਸ ਵੀ ਸ਼ੇਪ ਵਿੱਚ ਬਣਾਉਣਾ ਹੋਵੇ, ਆਪਾਂ ਉਸ ਸ਼ੇਪ ਵਿੱਚ ਬਣਾ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਪਰੌਂਠੇ ਨੂੰ ਵੇਲ ਲਵਾਂਗੇ। ਇਸ ਤਰੀਕੇ ਦੇ ਪਰੌਂਠੇ ਨਾਸ਼ਤੇ ਦੇ ਵਿੱਚ ਬਹੁਤ ਟੇਸਟੀ ਲੱਗਦੇ ਨੇ। ਠੰਡੇ ਠੰਡੇ ਦਹੀਂ ਦੇ ਨਾਲ ਗਰਮ ਗਰਮ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ। ਹੁਣ ਮੈਂ ਪਰੌਂਠੇ ਨੂੰ ਇਸ ਤਰੀਕੇ ਨਾਲ ਵੇਲ ਲਿਆ ਹੈ। ਹੁਣ ਆਪਾਂ ਪਰੌਂਠੇ ਨੂੰ ਤਵੇ ਉੱਪਰ ਪਕਾ ਲਵਾਂਗੇ। ਆਪਾਂ ਪਰੌਂਠੇ ਨੂੰ ਦੇਸੀ ਘਿਓ ਵਿੱਚ ਵੀ ਪਕਾ ਸਕਦੇ ਹਾਂ ਤੇ ਬਟਰ ਵਿੱਚ ਵੀ ਪਕਾ ਸਕਦੇ ਹਾਂ। ਪਰੌਂਠੇ ਨੂੰ ਥੋੜ੍ਹਾ ਪਕਾ ਲਵਾਂਗੇ। ਹੁਣ ਇਸ ਦੀਆਂ ਸਾਈਡਸ ਚੇਂਜ ਕਰ ਦੇਵਾਂਗੇ। ਸਾਈਡ ਚੇਂਜ ਕਰਕੇ ਪਰੌਂਠੇ ਉੱਪਰ ਘਿਓ ਲਗਾ ਲਵਾਂਗੇ।
ਪਰੌਂਠੇ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਦੂਸਰੀ ਸਾਈਡ ਉੱਪਰ ਵੀ ਘਿਓ ਲਗਾ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਪਰੌਂਠੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਪਰੌਂਠੇ ਜਿੰਨੇ ਵੀ ਦੇਖਣ ਵਿੱਚ ਵਧੀਆ ਲੱਗ ਰਹੇ ਨੇ, ਉਨੇ ਟੇਸਟੀ ਵੀ ਹੋਣਗੇ। ਹੁਣ ਇਸੇ ਤਰੀਕੇ ਨਾਲ ਹੀ ਆਪਾਂ ਝਟਪਟ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਪਰੌਂਠੇ ਬਣਦੇ ਨੇ ਜੀ। ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲੀ ਹੈ ਪਰੌਂਠੇ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਹੁਣ ਪਰੌਂਠਾ ਬਣ ਕੇ ਤਿਆਰ ਹੈ। ਗਰਮ ਗਰਮ ਪਰੌਂਠੇ ਨੂੰ ਪਲੇਟ ਵਿੱਚ ਸਰਵ ਕਰ ਲਵਾਂਗੇ। ਨਾਸ਼ਤੇ ਦੇ ਵਿੱਚ ਇਸ ਤਰੀਕੇ ਦੇ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ। ਠੰਡੇ ਠੰਡੇ ਦਹੀਂ ਦੇ ਨਾਲ ਪਰੌਂਠਿਆਂ ਨੂੰ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।